ਕਹਿੰਦੇ ਲੰਡੇਕੇ ਦੇ ਕੱਪ ਉੱਤੇ ਫਤਿਹਗੜ੍ਹ ਛੰਨਾ ਤੇ ਦਿੜਬਾ ਮੰਡੀ ਦਾ ਮਿੱਤਰੋ ਮੈਚ ਹੋਇਆ ਸੀ। ਉਹ ਮੈਚ ਦੀਆਂ ਕਿਤੇ ਕਹਿੰਦੇ 365 ਦੇ ਵੀਡੀਓ ਵੇਖਿਓ, ਕਹਿੰਦੇ ਸਿਰੇ ਦਾ ਮੈਚ ਸੀ ਫਤਿਹਗੜ੍ਹ ਛੰਨਾ ਤੇ ਦਿੜਬਾ ਮੰਡੀ, ਜਿਹਦੇ ਵਿੱਚ ਦਿੜਬਾ ਮੰਡੀ ਦੀ ਟੀਮ ਨੇ ਬਾਜੀ ਮਾਰੀ ਸੀ। ਆਓ ਜੀ, surewala ਪਿੰਡ ਕਹਿੰਦੇ ਖੇਤਾਂ ਵਾਲੇ ਪਾਸੇ ਹੈ। ਪਹਿਲੀ kabaddi ਹਰਿਆਣੇ ਦਾ ਏਰੀਆ ਕਹਿੰਦੇ ਨੌ ਮਨੀਸ਼ ਹੈ ਮਿੱਤਰੋ ਇਸ ਨੌਜਵਾਨ ਖਿਡਾਰੀ ਦਾ। ਪਾਈ ਹੋਈ kabaddi ਕਹਿੰਦੇ ਸਾਹਮਣੇ ਤਿੰਨ ਜਾਫੀ ਚੱਕ ਗਾਧੋ ਸਿੰਘ ਵਾਲੇ ਪਿੰਡ ਦੇ ਹੈ। ਸਾਹਮਣੇ ਇੱਕ ਪਾਸੇ ਕਿ ਪੰਜਾਬੀ ਦੇ ਜ਼ਮਾਨੇ ਰਕਾਨੇ ਮੇਰੇ ਦੇਸ਼ ਦੀਏ, ਫਿੱਕੀ ਪੈ ਗਈ ਜੇਰੇ ਦੀ ਨਹਾਰ ਨੀ, ਮਿੱਟੀਆਂ ਖਿਲਾਰੀ ਫਿਰੇ ਬੁੱਲੇ ਦੀ ਇਹ ਕਾਫੀਏ, ਕਿਹਨੇ ਤੇਰਾ ਲਾ ਲਿਆ ਸ਼ਿੰਗਾਰ ਨੀ, ਪੰਜਾਬੀ ਇਹ ਜ਼ੁਬਾਨੇ ਰਕਾਨੇ ਮੇਰੇ ਦੇਸ਼ ਦੀਏ। ਤਾੜੀ ਮਾਰਿਆ ਕਰੋ ਮਿੱਤਰੋ। ਇੱਕ ਪਾਸੇ ਅੰਕ ਰੇਡਰ ਦੇ ਹਿੱਸੇ ਜੁੜਿਆ ਹੋਇਆ, ਅੰਕ ਰੇਡਰ ਦੇ ਹਿੱਸੇ। ਨਾਲ ਹੀ ਬੋਦੀਵਾਲਾ ਦੇ ਬਾਈ ਕੋਟ ਭਾਈ ਵੇਟਿੰਗ ਰੂਮ ਵਿੱਚ ਪੁੱਜਣ, ਬੋਦੀਵਾਲਾ ਤੇ ਕੋਟ ਭਾਈ।
ਹਾਂਜੀ, surewala ਦਾ ਖਿਡਾਰੀ ਮੈਚ ਲੈ ਕੇ ਆਇਆ, ਇਹਨੂੰ 500 ਰੁਪਏ ਦਾ ਇਨਾਮ। ਹੁਣ ਚੱਲਿਆ ਚੱਕ Ganda Singh Wala ਦਾ ਖਿਡਾਰੀ। ਜੇਕਰ ਕੋਈ surewala ਦਾ ਖਿਡਾਰੀ ਰੱਖੂਗਾ ਤਾਂ 1000 ਰੁਪਏ ਇਨਾਮ, ਵਰਨਾ ਦੂਜੇ ਦਾ 500 ਰੁਪਏ ਇਨਾਮ। 1000 ਰੁਪਏ ਇਨਾਮ ਜਵਾਨ ਦਾ ਜੇ ਰੱਖੂਗਾ। Very good Daman Singh, Daman Singh very good. 1000 ਰੁਪਏ ਨਗਦ ਇਨਾਮ ਤੁਹਾਡਾ ਪਿਆ ਹੈ, ਮੈਚ ਸਮਾਪਤ ਹੋਣ ਤੇ ਮਿਲੇਗਾ। ਹੁਣ ਚੱਲਿਆ ਮਨੀਸ਼ ਸਿੰਘ surewala ਵੱਲੋਂ ਚੱਲਿਆ ਮਨੀਸ਼ ਸਿੰਘ। ਜੇਕਰ ਮਨੀਸ਼ ਪੁਆਇੰਟ ਲੈ ਕੇ ਆਇਆ ਤਾਂ 1000 ਰੁਪਇਆ ਦੁੱਧ ਵਰਗਾ, ਵਰਨਾ 500 ਰੁਪਇਆ ਰੱਖਣ ਵਾਲੇ ਖਿਡਾਰੀ ਦਾ। ਮਨੀਸ਼ 1000 ਰੁਪਇਆ ਲੈ ਗਿਆ। ਵੈਰੀ ਗੁੱਡ, surewala ਦਾ ਨਾਮ ਉੱਚਾ ਕੀਤਾ ਹੈ। ਇਹਨਾਂ ਦਾ ਨਾਮ ਰੈਫਰੀ ਕੋਲੇ ਜਮ੍ਹਾਂ ਹੋ ਰਿਹਾ ਹੈ। ਲਓ ਜੀ, ਹੁਣ ਚੱਲਿਆ ਸੀ ਚੱਕ Ganda Singh Wala ਦਾ, ਜੋ ਕਿ ਲੈ ਆਇਆ ਪੁਆਇੰਟ। ਹੁਣ ਚੱਲਿਆ ਮਨੀਸ਼ ਸਿੰਘ surewala ਵੱਲੋਂ। ਅਗਰ ਪੁਆਇੰਟ ਲੈ ਕੇ ਆਇਆ ਤਾਂ 1000 ਰੁਪਏ ਦਾ ਨਾਮ, 1000 ਰੁਪਏ ਦਾ ਨਾਮ, ਵਰਨਾ 500 ਰੁਪਏ ਦਾ ਨਾਮ ਦੂਜੇ ਖਿਡਾਰੀ ਨੂੰ। ਵੈਰੀ ਗੁੱਡ, ਵੈਰੀ ਗੁੱਡ। 1000 ਰੁਪਇਆ ਤੁਹਾਡਾ ਖਰਾ ਜੀ ਦੁੱਧ ਵਰਗਾ ਰੈਫਰੀ ਕੋਲੇ ਪਹੁੰਚ ਚੁੱਕਿਆ ਹੈ। ਆਪਣਾ ਇਨਾਮ ਤੁਹਾਡਾ ਇਹ ਖੇਡ ਤੋਂ ਬਾਅਦ ਮਿਲੇਗਾ। ਹੁਣ ਚੱਲਿਆ ਦਮਨ ਨੇ ਮਾਰਿਆ ਜੱਫਾ। ਦਮਨ ਸਿੰਘ ਨੂੰ 500 ਰੁਪਏ ਦਾ ਇਨਾਮ, 500 ਦਾ ਨਗਦ ਇਨਾਮ ਜੋ ਕਿ ਰੈਫਰੀ ਕੋਲੇ ਪਹੁੰਚ ਚੁੱਕਿਆ ਹੈ। ਹੁਣ ਫਿਰ ਚੱਲੇਗਾ surewala ਦਾ ਮਨੀਸ਼। ਅਗਰ ਮਨੀਸ਼ ਜਿੱਤ ਕੇ ਮੁੜਿਆ ਤਾਂ 1000 ਰੁਪਇਆ ਨਗਦ, ਵਰਨਾ 500 ਰੁਪਇਆ ਫੜਨ ਵਾਲੇ ਜਾਫੀ ਨੂੰ ਦਿੱਤਾ ਜਾਵੇਗਾ।
ਚਲੋ ਖੇਡ ਸ਼ਤਰੰਜ ਹੁੰਦੀ ਹੈ। ਵੈਰੀ ਗੁੱਡ, ਵੈਰੀ ਗੁੱਡ। 1000 ਰੁਪਇਆ surewala ਦਾ ਖਿਡਾਰੀ ਪ੍ਰਾਪਤ ਕਰਕੇ ਮੁੜ ਗਿਆ। ਹੁਣ ਚੱਲਿਆ ਚੱਕ Ganda Singh Wala ਦਾ ਖਿਡਾਰੀ ਤੇ ਹੱਥ ਜੁੜ ਗਏ ਗੁਰਜੀਤ ਸਿੰਘ ਨਾਲ। ਦੇਖੋ, ਗੁਰਜੀਤ ਸਿੰਘ ਨੂੰ 500 ਰੁਪਇਆ ਨਗਦ ਇਨਾਮ ਉਹਨਾਂ ਦੇ ਰੈਫਰੀ ਕੋਲੇ ਪਹੁੰਚ ਚੁੱਕਿਆ ਹੈ। ਹੁਣ ਚੱਲਿਆ ਕੌਣ ਚੱਲਿਆ? ਮੰਗਾ ਖਿਡਾਰੀ, ਮੰਗਾ ਖਿਡਾਰੀ। ਚਲੋ ਪੁਆਇੰਟ ਦਾ ਅਜੇ ਤੱਕ ਲੈ ਗਿਆ, ਲੈ ਗਿਆ। ਹੁਣ ਚੱਲਿਆ ਚੱਕ Ganda Singh Wala ਤੇ ਜੱਫਾ ਮਾਰਿਆ ਹਰਪ੍ਰੀਤ ਨੇ। ਵੈਰੀ ਗੁੱਡ, ਹਰਪ੍ਰੀਤ ਨੂੰ 500 ਦਾ ਨਕਦ ਇਨਾਮ। ਇਸ ਟੀਮ ਦੇ ਵਿੱਚ surewala ਜੇਤੂ ਤੇ ਦੋਵੇਂ ਟੀਮਾਂ ਆਪਣੋ ਆਪਣੇ ਇਨਾਮ ਆ ਕੇ ਲੈ ਜਾਣ। ਗੁਰਫਤਿਹ।